ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਜ਼ਮ ਨੇ ਸਿੱਖਾਂ ਨੂੰ ਵੱਡਾ ਝਟਕਾ ਦਿੰਦੇ ਹੋਏ ਵਿਵਾਦਿਤ Transnational Repression Bill S B ਪੰਜ ਸੌ ਨੌਂ ਵੀਟੋ ਕਰਕੇ ਰੱਦ ਕਰ ਦਿੱਤਾ। ਇਹ ਬਿੱਲ ਸੈਨੇਟਰ ਐਨਾ ਕਬਾਲੇਰੋ ਦੇ ਵੱਲੋਂ ਪੇਸ਼ ਕੀਤਾ ਗਿਆ ਸੀ ਅਤੇ ਇਸ ਨੂੰ ਅਸੈਂਬਲੀ ਮੈਂਬਰ Jasmeet Bains ਨੇ ਸਹਿਯੋਗ ਦਿੱਤਾ ਸੀ। ਨਿਊਜ਼ਮ ਨੇ ਤੇਰਾਂ ਅਕਤੂਬਰ ਨੂੰ ਵੀਟੋ ਮੈਸੇਜ ਜਾਰੀ ਕਰਕੇ ਕਿਹਾ ਕਿ ਇਹ ਮੁੱਦਾ ਫੈਡਰਲ ਏਜੰਸੀਆਂ ਦੇ ਨਾਲ ਤਾਲਮੇਲ ਕਰਕੇ ਪ੍ਰਸ਼ਾਸਕੀ ਢੰਗ ਦੇ ਨਾਲ ਹੱਲ ਕੀਤਾ ਜਾਵੇ, ਨਾ ਕਿ ਨਵਾਂ ਕਾਨੂੰਨ ਬਣਾ ਕੇ। ਬਿੱਲ ਦੇ ਰੱਦ ਹੋਣ ਨਾਲ ਭਾਰਤੀ ਅਮਰੀਕੀ ਭਾਈਚਾਰੇ ਦੇ ਵਿੱਚ ਵੰਡੀਆਂ ਪੈਣ ਦਾ ਖਤਰਾ ਵੱਧ ਗਿਆ ਹੈ। ਭਾਵੇਂ ਇਹ ਬਿੱਲ ਪਾਸ ਹੋ ਚੁੱਕਾ ਸੀ, ਪਰ ਵੀਟੋ ਨਾਲ ਹੁਣ ਇਹ ਕਾਨੂੰਨ ਨਹੀਂ ਬਣ ਸਕੇਗਾ। ਕੈਲੀਫੋਰਨੀਆ ਦੇ ਸਿੱਖਾਂ ਲਈ ਇਹ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Timesxp Punjabi. ਇਹ ਬਿੱਲ ਕੈਲੀਫੋਰਨੀਆ the office of emergency services ਨੂੰ ਇੱਕ ਸਿਖਲਾਈ ਪ੍ਰੋਗਰਾਮ ਤਿਆਰ ਕਰਨ ਦਾ ਆਦੇਸ਼ ਦਿੰਦਾ ਹੈ। ਇਸ ਦੇ ਵਿੱਚ ਪੁਲਿਸ ਨੂੰ ਵਿਦੇਸ਼ੀ ਸਰਕਾਰਾਂ ਦੇ ਵੱਲੋਂ ਅਮਰੀਕਾ ਵਿੱਚ ਰਹਿਣ ਵਾਲੇ ਪ੍ਰਵਾਸੀ ਭਾਈਚਾਰਿਆਂ ਨੂੰ ਧਮਕੀਆਂ, ਹਰਾਸਮੈਂਟ ਜਾਂ ਫਿਰ ਹੋਰ ਖਤਰਿਆਂ ਨੂੰ ਪਛਾਣਨ ਅਤੇ ਜਵਾਬ ਦੇਣ ਦੇ ਲਈ ਸਿਖਲਾਈ ਦਿੱਤੀ ਜਾਂਦੀ ਹੈ। ਇਹ ਕੈਲੀਫੋਰਨੀਆ ਦਾ ਦੂਜਾ ਅਜਿਹਾ ਯਤਨ ਸੀ ਜਿਸ ਨੂੰ ਵੀਟੋ ਕਰਕੇ ਰੱਦ ਕਰ ਦਿੱਤਾ ਗਿਆ। ਬਿੱਲ ਨੂੰ immigrant rights ਗਰੁੱਪਸ ਅਤੇ ਕੈਲੀਫੋਰਨੀਆ ਪੁਲਿਸ ਚੀਫਸ ਐਸੋਸੀਏਸ਼ਨ ਨੇ ਸਮਰਥਨ ਦਿੱਤਾ ਸੀ, ਪਰ ਹਿੰਦੂ ਅਮਰੀਕੀ ਗਰੁੱਪਸ ਨੇ ਇਸ ਨੂੰ ਐਂਟੀ ਇੰਡੀਆ ਅਤੇ ਭੇਦਭਾਵ ਵਾਲਾ ਕਿਹਾ। ਇਹ ਬਿੱਲ ਦੋ ਹਜ਼ਾਰ ਪੱਚੀ ਵਿੱਚ ਹੀ ਪਾਸ ਹੋ ਗਿਆ ਸੀ ਅਤੇ ਨਿਊਜ਼ਮ ਦੇ ਕੋਲ ਬਾਰਾਂ ਅਕਤੂਬਰ ਤੱਕ ਸਾਈਨ ਕਰਨ ਜਾਂ ਫਿਰ ਵੀਟੋ ਕਰਨ ਦਾ ਅਧਿਕਾਰ ਸੀ। ਆਖਿਰ ਕਿਉਂ ਗੈਵਿਨ ਨਿਊਜ਼ਮ ਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਦਰਕਿਨਾਰ ਕਰਦੇ ਹੋਏ ਬਿੱਲ ਨੂੰ ਵੀਟੋ ਕਰਕੇ ਰੱਦ ਕਰ ਦਿੱਤਾ? ਗੈਵਿਨ ਨਿਊਜ਼ਮ ਨੇ ਭਾਵੇਂ ਇਸ ਬਿੱਲ ਦੀ ਤਾਰੀਫ ਕੀਤੀ, ਪਰ ਕਿਹਾ ਕਿ ਇਹ ਮੁੱਦਾ ਫੈਡਰਲ ਲੈਵਲ ਤੇ ਹੱਲ ਕੀਤਾ ਜਾਵੇ। ਕਿਹਾ ਕਿ ਇਸ ਦੇ ਵਿੱਚ ਫੈਡਰਲ ਤਾਲਮੇਲ ਦੀ ਜ਼ਰੂਰਤ ਹੈ, ਇਸ ਨੂੰ ਬਿੱਲ ਬਣਾਉਣ ਦੀ ਜ਼ਰੂਰਤ ਨਹੀਂ ਹੈ। ਟਰਾਂਸਨੈਸ਼ਨਲ ਰਿਪਰੈਸ਼ਨ ਵਰਗੇ ਅੰਤਰਰਾਸ਼ਟਰੀ ਮੁੱਦੇ ਨੂੰ ਫੈਡਰਲ ਏਜੰਸੀਆਂ ਦੇ ਨਾਲ ਮਿਲ ਕੇ ਹੱਲ ਕਰਨਾ ਚਾਹੀਦਾ ਹੈ, ਨਾ ਕਿ ਸਟੇਟ ਲੈਵਲ ਤੇ ਨਵੇਂ ਨਿਯਮ ਬਣਾ ਕੇ। ਗੈਵਿਨ ਨਿਊਜ਼ਮ ਨੇ ਕਿਹਾ ਕਿ ਬਿਨਾਂ ਫੈਡਰਲ ਸਹਿਯੋਗ ਦੇ ਇਹ ਬਿੱਲ ਚੁਣੌਤੀਆਂ ਅਤੇ ਮੁਸ਼ਕਲਾਂ ਪੈਦਾ ਕਰੇਗਾ। ਦੂਜਾ ਤਰਕ ਦਿੱਤਾ ਗਿਆ ਕਿ ਪਹਿਲਾਂ ਹੀ ਪ੍ਰਵਾਸੀ ਭਾਈਚਾਰਿਆਂ ਨੂੰ ਵਿਦੇਸ਼ੀ ਤਾਕਤਾਂ ਤੋਂ ਬਚਾਉਣ ਦੇ ਲਈ ਪੁਲਿਸ ਦੇ ਲਈ ਸਿਖਲਾਈ ਪ੍ਰੋਗਰਾਮ ਚੱਲ ਰਹੇ ਨੇ। ਆਫਿਸ ਆਫ ਐਮਰਜੈਂਸੀ ਸਰਵਿਸਿਜ਼ ਨੇ ਫੈਡਰਲ ਪਾਰਟਨਰਸ ਦੇ ਨਾਲ ਮਿਲ ਕੇ ਟਰਾਂਸਨੈਸ਼ਨਲ ਰਿਪਰੈਸ਼ਨ ਅਵੇਅਰਨੈਸ ਪ੍ਰੋਗਰਾਮ ਤਿਆਰ ਕੀਤਾ ਹੈ, ਜੋ ਨੈਸ਼ਨਲ ਸਟੈਂਡਰਡ ਦੇ ਨਾਲ ਮੇਲ ਖਾਂਦਾ ਹੈ। ਇਹ ਇੱਕ ਦਿਨ ਦਾ ਕੋਰਸ ਹੈ ਜੋ ਵਿਦੇਸ਼ੀ ਧਮਕੀਆਂ ਨੂੰ ਪਛਾਣਨ ਅਤੇ ਰਿਪੋਰਟ ਕਰਨ ਦੇ ਬਾਰੇ ਸਿਖਾਉਂਦਾ ਹੈ। ਇਸ ਬਿੱਲ ਨੂੰ ਹੋਰ ਵੀ ਕਈ ਤਰਕ ਦੇ ਕੇ ਰੱਦ ਕੀਤਾ ਗਿਆ, ਜਿਵੇਂ ਬਿੱਲ ਦੇ ਵਿੱਚ ਰਿਪਰੈਸ਼ਨ ਤੇ ਪ੍ਰੋਕਸੀ ਵਰਗੇ ਸ਼ਬਦਾਂ ਦੀ ਪਰਿਭਾਸ਼ਾ ਨੂੰ ਨਿਰਧਾਰਿਤ ਕਰਨ ਦੇ ਨਾਲ ਭਵਿੱਖ ਦੇ ਵਿੱਚ ਵਿਵਾਦ ਪੈਦਾ ਹੋ ਸਕਦੇ ਨੇ, ਖਾਸ ਕਰਕੇ ਜਦੋਂ ਫੈਡਰਲ ਪੱਧਰ ਤੇ ਇੱਕਸਾਰ ਨਿਯਮ ਨਾ ਹੋਣ। ਇਹ ਵੀਟੋ ਭਾਰਤੀ ਅਮਰੀਕੀ ਕਮਿਊਨਿਟੀ ਦੇ ਵਿੱਚ ਵੰਡ ਪੈਦਾ ਕਰ ਰਿਹਾ ਹੈ, ਜਿੱਥੇ ਹਿੰਦੂ ਗਰੁੱਪਸ ਇਸ ਨੂੰ ਰਾਹਤ ਮੰਨ ਰਹੇ ਨੇ, ਦੂਜੇ ਪਾਸੇ ਸਿੱਖ ਐਡਵੋਕੇਟਸ ਨਿਰਾਸ਼ ਨੇ। ਅਮਰੀਕਾ ਦੀ ਹਿੰਦੂ ਅਮਰੀਕੀ ਫਾਊਂਡੇਸ਼ਨ ਨੇ ਇਸ ਨੂੰ ਸਾਰੇ ਕੈਲੀਫੋਰਨੀਆ ਵਾਸੀਆਂ ਦੇ ਅਧਿਕਾਰਾਂ ਲਈ ਜਿੱਤ ਕਰਾਰ ਦਿੱਤਾ। Coalition of Hindus of North America ਨੇ ਕਿਹਾ ਕਿ ਬਿੱਲ ਦੇ ਵਿੱਚ ਅਸਪਸ਼ਟ ਸ਼ਬਦ ਹਿੰਦੂ ਗਰੁੱਪਸ ਨੂੰ ਨਿਸ਼ਾਨਾ ਬਣਾ ਸਕਦੇ ਨੇ। ਇਹ ਹੇਟ ਕ੍ਰਾਈਮ ਨੂੰ ਨਜ਼ਰਅੰਦਾਜ਼ ਕਰਦਾ ਸੀ।
ਦੂਜੇ ਪਾਸੇ ਸਿੱਖ ਗਰੁੱਪਸ ਨਿਰਾਸ਼ ਨੇ। ਅਸੈਂਬਲੀ ਮੈਂਬਰ Jasmeet Bains ਨੇ ਕਿਹਾ ਕਿ ਇਸ ਬਿੱਲ ਨੂੰ ਰੱਦ ਕਰਨਾ ਕੈਲੀਫੋਰਨੀਆ ਦੇ ਲੋਕਾਂ ਦੀ ਸੁਰੱਖਿਆ ਲਈ ਵੱਡਾ ਨੁਕਸਾਨ ਹੈ। ਉਧਰ ਇਸ ਬਿੱਲ ਨੂੰ ਪਾਸ ਕਰਵਾਉਣ ਲਈ ਸੰਘਰਸ਼ ਕਰ ਰਿਹਾ ਸਿੱਖ ਕੋਲੀਸ਼ਨ ਸੰਗਠਨ ਨੇ ਵੀ ਇਸ ਬਿੱਲ ਦੇ ਰੱਦ ਹੋਣ ਤੇ ਨਿਰਾਸ਼ਾ ਜ਼ਾਹਿਰ ਕੀਤੀ ਹੈ। ਆਖਿਰ ਟਰਾਂਸਨੈਸ਼ਨਲ ਰਿਪਰੈਸ਼ਨ ਸ਼ਬਦ ਦਾ ਅਰਥ ਕੀ ਹੈ? ਇਹ ਸ਼ਬਦ ਵਿਦੇਸ਼ੀ ਸਰਕਾਰਾਂ ਵੱਲੋਂ ਅਮਰੀਕਾ ਵਿੱਚ ਰਹਿਣ ਵਾਲੇ ਪ੍ਰਵਾਸੀ ਭਾਈਚਾਰੇ, ਜਿਵੇਂ ਕਿ ਹਿੰਦੂ, ਸਿੱਖ, ਯਹੂਦੀ ਜਾਂ ਫਿਰ ਇਰਾਕੀ ਆਦਿ ਨੂੰ ਧਮਕੀਆਂ, ਖਤਰੇ ਜਾਂ ਫਿਰ ਹੋਰ ਢੰਗ ਨਾਲ ਤੰਗ ਪਰੇਸ਼ਾਨ ਕਰਨ ਲਈ ਵਰਤਿਆ ਜਾਂਦਾ ਹੈ। ਮਿਸਾਲ ਵਜੋਂ ਅਮਰੀਕਾ ਦੀ ਧਰਤੀ ਤੇ ਰਹਿਣ ਵਾਲੇ ਖਾਲਿਸਤਾਨੀ ਸਮਰਥਕ ਸਿੱਖ ਭਾਰਤ ਸਰਕਾਰ ਤੋਂ ਹੋਣ ਵਾਲੇ ਖਤਰਿਆਂ ਲਈ ਅਮਰੀਕਾ ਸਰਕਾਰ ਤੋਂ ਮਦਦ ਮੰਗਣ। ਇਸ ਬਿੱਲ ਦੇ ਰੱਦ ਹੋਣ ਨਾਲ ਉਹਨਾਂ ਪ੍ਰਵਾਸੀ ਭਾਈਚਾਰਿਆਂ ਨੂੰ ਖਤਰਾ ਵੱਧ ਗਿਆ ਹੈ ਜੋ ਪਹਿਲਾਂ ਤੋਂ ਹੀ ਆਪਣੇ ਮੁਲਕਾਂ ਨੂੰ ਕਿਸੇ ਖਾਸ ਖਤਰੇ ਕਾਰਨ ਪਿੱਛੇ ਛੱਡ ਕੇ ਅਮਰੀਕਾ ਆ ਵਸੇ ਨੇ, ਜਿਵੇਂ ਕਿ ਖਾਲਿਸਤਾਨੀ ਸਿੱਖ ਭਾਰਤ ਛੱਡ ਕੇ, ਈਰਾਨੀ ਮੂਲ ਦੇ ਲੋਕ ਈਰਾਨੀ ਸਰਕਾਰ ਤੋਂ ਤੰਗ ਆ ਕੇ, ਚੀਨ ਦੇ ਲੋਕ ਚੀਨ ਦੀ ਕਮਿਊਨਿਸਟ ਪਾਰਟੀ ਤੋਂ ਡਰਦੇ ਅਮਰੀਕਾ ਆ ਵਸੇ ਨੇ। ਹੁਣ ਦੇਖਣਾ ਹੋਵੇਗਾ ਕਿ ਇਸ ਰੱਦ ਹੋਏ ਬਿੱਲ ਦਾ ਭਵਿੱਖ ਕੀ ਹੈ ਅਤੇ ਬਿੱਲ ਦੇ ਸਮਰਥਕ ਅੱਗੇ ਇਸ ਨੂੰ ਲੈ ਕੇ ਕੀ ਰਣਨੀਤੀ ਬਣਾਉਂਦੇ ਨੇ।